ਬਾਰ ਐਸੋਸੀਏਸ਼ਨ ਮੁਨਸ਼ੀ ਯੂਨੀਅਨ ਖਮਾਣੋ ਨੇ ਸਰਬਸੰਮਤੀ ਨਾਲ ਗੁਰਜੋਤ ਸਿੰਘ ਸਾਗੀ ਨੂੰ ਬਣਾਇਆ ਪ੍ਰਧਾਨ। ਬਾਰ ਐਸੋਸੀਏਸ਼ਨ ਮੁਨਸ਼ੀ ਯੂਨੀਅਨ ਖਮਾਣੋ ਦੀ ਇੱਕ ਜ਼ਰੂਰੀ ਮੀਟਿੰਗ ਯੂਨੀਅਨ ਦੇ ਸਾਬਕਾ ਪ੍ਰਧਾਨ ਤੇ ਸਰਪ੍ਰਸਤ ਸਤਪਾਲ ਸਿੰਘ ਕਾਲਾ ਦੀ ਪ੍ਰਧਾਨਗੀ ਹੇਠ ਬਾਰ ਰੂਮ ਖਮਾਣੋ ਵਿੱਚ ਹੋਈ, ਜਿਸ ਵਿੱਚ ਸਾਰੇ ਮੈਂਬਰਾਂ ਨੇ ਗੁਰਜੋਤ ਸਿੰਘ ਸਾਗੀ ਨੂੰ ਸਰਬਸੰਮਤੀ ਨਾਲ ਮੁਨਸ਼ੀ ਯੂਨੀਅਨ ਦਾ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਵੱਖ-ਵੱਖ ਅਹੁਦੇਦਾਰਾਂ ਦੀ ਕੀਤੀ ਚੋਣ 'ਚ ਗੌਰਵ ਸੋਫਤ ਨੂੰ ਉਪ ਪ੍ਰਧਾਨ, ਇੰਦਰਜੀਤ ਸਿੰਘ ਨੂੰ ਖਜ਼ਾਨਚੀ ਤੇ ਜਤਿੰਦਰ ਸਿੰਘ ਨੂੰ ਸੈਕਟਰੀ ਅਤੇ ਗੁਰਦੀਪ ਸਿੰਘ, ਹਰਮੀਤ ਸਿੰਘ, ਚਰਨਜੀਤ ਸਿੰਘ, ਰਣਜੀਤ ਸਿੰਘ ਬਿੰਨੀ, ਜਗਦੇਵ ਸਿੰਘ, ਗੁਰਦੇਵ ਸਿੰਘ ਲਾਡੀ, ਗੁਰਪ੍ਰੀਤ ਸਿੰਘ, ਮਨਪ੍ਰੀਤ ਸਿੰਘ, ਸਿਮਰਨਜੀਤ ਸਿੰਘ, ਮਨਪ੍ਰੀਤ ਸਿੰਘ ਮਨੀ, ਗੁਰਦੇਵ ਸਿੰਘ, ਪਰਮੀਨ ਸਿੰਘ ਤੇ ਸੱਜਣ ਕੁਮਾਰ ਨੂੰ ਕਰਮਵਾਰ ਯੂਨੀਅਨ ਦਾ ਮੈਂਬਰ ਨਿਯੁਕਤ ਕੀਤਾ ਗਿਆ। ਇਸ ਮੌਕੇ ਨਵੇਂ ਚੁਣੇ ਪ੍ਰਧਾਨ ਗੁਰਜੋਤ ਸਿੰਘ ਸਾਗੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ।
ਮੈਂ ਗੁਰਜੋਤ ਸਿੰਘ ਸਾਗੀ। ਅੱਜ ਸਾਡੀ ਜੁਡੀਸ਼ੀਅਲ ਕੋਰਟ ਕੰਪਲੈਕਸ ਖਮਾਣੋ ਦੀ ਕਲਰਕ ਐਸੋਸੀਏਸ਼ਨ ਦੀ ਮੀਟਿੰਗ ਹੋਈ, ਜਿਹਦੇ ਵਿੱਚ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ। ਮੈਂ ਪੂਰੀ ਇਮਾਨਦੇਰ ਇਮਾਨਦਾਰੀ ਅਤੇ ਤਨਦੇਹੀ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਊਂਗਾ। ਮੈਂ ਸਾਰੇ ਕਲਰਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਅਹੁਦੇ ਦੇ ਯੋਗ ਸਮਝਿਆ।
ਹਾਂਜੀ, ਮੈਂ ਸਤਪਾਲ ਕਾਲਾ ਜੀ। ਸਾਡੀ ਜੁਡੀਸ਼ੀਅਲ ਕੋਰਟ ਕੰਪਲੈਕਸ ਖਮਾਣੋ ਵਿਖੇ ਮੁਨਸ਼ੀ ਐਸੋਸੀਏਸ਼ਨ ਦੀ ਪ੍ਰਧਾਨਗੀ ਜਿਹੜੀ ਚੋਣ ਹੋਈ ਹੈ, ਸਰਦਾਰ ਗੁਰਜੋਤ ਸਿੰਘ ਜੀ ਨੂੰ ਪ੍ਰਧਾਨਗੀ ਲਈ ਚੁਣਿਆ ਗਿਆ ਹੈਗਾ ਅਤੇ ਸਰਪ੍ਰਸਤ ਹੋਣ ਦੇ ਨਾਤੇ ਜੀ ਇਸ ਤਨਦੇਹੀ ਨੂੰ ਇਹ ਜ਼ਿੰਮੇਵਾਰੀ ਨਾਲ ਨਿਭਾਏਗਾ ਜੀ। ਮੈਂ ਸਰਪ੍ਰਸਤ ਹੋਣਾ ਤੇ ਇਹਨਾਂ ਦਾ ਸਾਰਿਆਂ ਦਾ ਧਿਆਨ ਰੱਖਾਂਗਾ ਅਤੇ ਜ਼ਿੰਮੇਵਾਰੀ ਨੂੰ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਿੰਮੇਵਾਰੀ ਨਿਭਾਉਂਦੇ ਰਹਾਂਗੇ ਅਤੇ ਸਾਰੇ ਕਲਰਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਨਵੇਂ ਮੁੰਡੇ ਨੂੰ ਮੌਕਾ ਦਿੱਤਾ। ਇਹ ਪੂਰੀ ਇਮਾਨਦਾਰੀ ਤਨਦੇਹੀ ਨਾਲ ਇਸ ਡਿਊਟੀ ਨੂੰ ਨਿਭਾਵਾਂਗੇ ਜੀ। ਸਤਿ ਸ਼੍ਰੀ।
लीवर सोराइसिस, बच्चेदानी की रसौली, शुगर, किडनी, बवासीर का शुद्ध आयुर्वेदिक विधि से इलाज। दुख निवारण दवाखाना।